ਤੇਰੇ ਕਦਮਾਂ ਦੇ ਵਿੱਚ ਜੰਨਤ ਮੇਰੀ, ਹਰ ਵਾਰ ਤੇਰੇ 'ਚ ਰੱਬ ਵੇਖਿਆ ਏ। ਮੈਨੂੰ ਪਾਉਣ ਲਈ ਬਹੁਤ ਕਸ਼ਟ ਸਹਾਰੇ ਤੂੰ, ਤਾਂ ਹੀ ਰੱਬ ਦੀ ਥਾਂ ਤੈਨੂੰ ਮੱਥਾ ਟੇਕਿਆ ਏ, ਤਾਂ ਹੀ ਰੱਬ ਦੀ ਥਾਂ ਤੈਨੂੰ ਮੱਥਾ ਟੇਕਿਆ ਏ। ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਇੱਕ kavita ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਮੇਰਾ ਆਪਣਾ ਰੱਬ। ਅੱਜ ਦੇ ਸਮੇਂ 'ਚ ਵੇਖਿਆ ਜਾਵੇ ਤਾਂ ਬੱਚੇ ਆਪਣੇ ਮਾਂ ਪਿਓ ਨੂੰ ਘਰੋਂ ਕੱਢ ਦਿੰਦੇ ਨੇ, ਹਾਲਾਂਕਿ ਉਹ ਆਪਣੇ ਲਈ ਇੱਕ ਰੱਬ ਸਮਾਨ ਹੁੰਦੇ ਨੇ। ਅਸੀਂ ਉਹਨਾਂ ਦੀ ਮਤਲਬ ਸੇਵਾ ਕਰਨੀ ਛੱਡ ਕੇ ਅਸੀਂ ਗੁਰਦੁਆਰਾ ਸਾਹਿਬ ਵਿੱਚ ਭਟਕਦੇ ਹਾਂ, ਰੱਬ ਨੂੰ ਲੱਭਦੇ ਹਾਂ, ਮੰਦਰਾਂ ਮਸੀਤਾਂ ਵਿੱਚ ਜਾਂਦੇ ਹਾਂ, ਰੱਬ ਨੂੰ ਲੱਭਦੇ ਹਾਂ, ਪਰ ਰੱਬ ਆਪਣਾ ਘਰੇ ਹੁੰਦਾ, ਅਸੀਂ ਉਹਨੂੰ ਨਹੀਂ ਪਛਾਣਦੇ, ਬਲਕਿ ਉਹਨਾਂ ਨੂੰ ਧੱਕੇ ਮਾਰ ਕੇ ਜਾਂ ਘਰੋਂ ਬਾਹਰ ਕੱਢ ਦਿੰਦੇ ਹਾਂ ਅਤੇ ਜਾਂ ਉਹਨਾਂ ਨੂੰ ਬਿਰਧ ਆਸ਼ਰਮ 'ਚ ਛੱਡ ਦਿੰਦੇ ਹਾਂ। ਸਾਨੂੰ ਸਾਡੇ ਬੁੱਢੇ ਮਾਪੇ ਵੀ ਬੋਝ ਲੱਗਣੇ ਸ਼ੁਰੂ ਹੋ ਜਾਂਦੇ ਆ ਉਹਨਾਂ ਦੀ। ਅਸੀਂ ਇਹ ਨਹੀਂ ਸੋਚਦੇ ਕਿ ਉਹਨਾਂ ਨੇ ਸਾਨੂੰ ਕਿੱਦਾਂ ਪਾਲਿਆ ਹੁੰਦਾ ਵਾ, ਕਿੱਦਾਂ ਪੜ੍ਹਾਇਆ ਹੁੰਦਾ ਆ, ਅਤੇ ਅਸੀਂ ਉਹਨਾਂ ਦੀ ਸਾਲਾਂ ਦੀ ਮਿਹਨਤ 'ਤੇ ਪਾਣੀ ਫੇਰ ਦਿੰਦੇ ਹਾਂ, ਉਹਨਾਂ ਦੀ ਪਰਵਰਿਸ਼ 'ਤੇ ਪਾਣੀ ਫੇਰ ਦਿੰਦੇ ਹਾਂ। ਅੱਜ ਮੈਂ ਇਸੇ ਵਿਸ਼ੇ ਨੂੰ ਲੈ ਕੇ ਤੁਹਾਡੇ ਸਾਹਮਣੇ ਇੱਕ kavita ਪੇਸ਼ ਕਰਨ ਜਾ ਰਹੀ ਹਾਂ। ਲੈ ਦੇਖ ਲੈ ਅੰਮੀਏ ਪੜ੍ਹ ਗਈ ਮੈਂ, ਲੈ ਦੇਖ ਲੈ ਅੰਮੀਏ ਪੜ੍ਹ ਗਈ ਮੈਂ, ਆਪਣੇ ਪੈਰਾਂ 'ਤੇ ਖੜ੍ਹ ਗਈ ਮੈਂ। ਲੈ ਦੇਖ ਲੈ ਅੰਮੀਏ ਪੜ੍ਹ ਗਈ ਮੈਂ, ਆਪਣੇ ਪੈਰਾਂ 'ਤੇ ਖੜ੍ਹ ਗਈ ਮੈਂ। ਜ਼ਿੰਦਗੀ ਹਸੀਨ ਬਣਾ ਲਈ ਮੈਂ, ਦੁਨੀਆ ਰੰਗੀਨ ਵਸਾ ਲਈ ਮੈਂ। ਇੱਕ ਸੁਪਨਾ ਮੈਂ ਵੀ ਸਜਾਇਆ ਏ, ਇੱਕ ਸੁਪਨਾ ਮੈਂ ਵੀ ਸਜਾਇਆ ਏ, ਸੁਪਨਿਆਂ ਦਾ ਮਹਿਲ ਬਣਾਇਆ ਏ। ਜਦ ਉਡਾਰੀ ਲਾਉਂਦੀ ਡਿੱਗ ਪੈਂਦੀ, ਤਾਂ ਉੱਡਣਾ ਤੂੰ ਹੀ ਸਿਖਾਇਆ ਏ, ਤਾਂ ਉੱਡਣਾ ਤੂੰ ਹੀ ਸਿਖਾਇਆ ਏ। ਬਲਾਵਾਂ ਨੂੰ ਨਾ ਕਦੇ ਪਾਉਣ ਦਊਂ ਘੇਰਾ, ਬਲਾਵਾਂ ਨੂੰ ਨਾ ਕਦੇ ਪਾਉਣ ਦਊਂ ਘੇਰਾ, ਧੀ ਨਹੀਂ ਸਗੋਂ ਪੁੱਤ ਹਾਂ ਤੇਰਾ, ਧੀ ਨਹੀਂ ਸਗੋਂ ਪੁੱਤ ਹਾਂ ਤੇਰਾ। ਢਾਲ ਬਣ ਕੇ ਨਾਲ ਰਹੂੰਗੀ ਤੇਰੇ, ਢਾਲ ਬਣ ਕੇ ਨਾਲ ਰਹੂੰਗੀ ਤੇਰੇ, ਨਾਲ ਰਹਿ ਕੇ ਕਰੂੰਗੀ ਦੂਰ ਹਨੇਰੇ, ਨਾਲ ਰਹਿ ਕੇ ਕਰੂੰਗੀ ਦੂਰ ਹਨੇਰੇ। ਤੇਰੇ ਬਚਪਨ ਦੇ ਜੋ ਖੁਆਬ ਟੁੱਟੇ, ਤੇਰੇ ਬਚਪਨ ਦੇ ਜੋ ਖੁਆਬ ਟੁੱਟੇ, ਉਹਨਾਂ ਨੂੰ ਮੈਂ ਹੀ ਜੋੜੂੰਗੀ। ਤੇਰੀ ਰੁਲਦੀ ਖੁੱਲਦੀ ਜ਼ਿੰਦਗੀ ਨੂੰ ਮੈਂ ਸੁਰਗਾਂ ਦੇ ਵੱਲ ਮੋੜੂੰਗੀ, ਤੇਰੀ ਰੁਲਦੀ ਖੁੱਲਦੀ ਜ਼ਿੰਦਗੀ ਨੂੰ ਮੈਂ ਸੁਰਗਾਂ ਦੇ ਵੱਲ ਮੋੜੂੰਗੀ। ਤੇਰੇ ਕਦਮਾਂ ਦੇ ਵਿੱਚ ਜੰਨਤ ਮੇਰੀ, ਤੇਰੇ ਕਦਮਾਂ ਦੇ ਵਿੱਚ ਜੰਨਤ ਮੇਰੀ, ਹਰ ਵਾਰ ਤੇਰੇ 'ਚ ਰੱਬ ਵੇਖਿਆ ਏ। ਮੈਨੂੰ ਪਾਉਣ ਲਈ ਬਹੁਤ ਕਸ਼ਟ ਸਹਾਰੇ ਤੂੰ, ਤਾਂ ਹੀ ਰੱਬ ਦੀ ਥਾਂ ਤੈਨੂੰ ਮੱਥਾ ਟੇਕਿਆ ਏ, ਤਾਂ ਹੀ ਰੱਬ ਦੀ ਥਾਂ ਤੈਨੂੰ ਮੱਥਾ ਟੇਕਿਆ ਏ। ਜਦੋਂ ਕਿਤੇ ਤੂੰ ਰੋਂਦੀ ਹੋਵੇਂ, ਜਦੋਂ ਕਿਤੇ ਤੂੰ ਰੋਂਦੀ ਹੋਵੇਂ, ਮੈਂ ਦਿਲ ਤੇ ਪੱਥਰ ਜਿਹਾ ਧਰ ਲੈਂਦੀ ਹਾਂ। ਜੇ ਕਿਤੇ ਤੂੰ ਦੁਖੀ ਹੋਵੇਂ, ਮੈਂ ਵੀ ਮਨ ਜਿਹਾ ਭਰ ਲੈਂਦੀ ਹਾਂ। ਜਦੋਂ ਕਿਤੇ ਤੂੰ ਦੁਖੀ ਹੋਵੇਂ, ਮੈਂ ਵੀ ਮਨ ਜਿਹਾ ਭਰ ਲੈਂਦੀ ਹਾਂ। ਰੱਬ ਸਦੀਆਂ ਤੱਕ ਜਿਉਂਦੀ ਰੱਖੇ ਤੈਨੂੰ, ਰੱਬ ਸਦੀਆਂ ਤੱਕ ਜਿਉਂਦੀ ਰੱਖੇ ਤੈਨੂੰ, ਤੂੰ ਸਾਥ ਮੇਰਾ ਕਦੇ ਛੱਡੀ ਨਾ। ਲੋੜ ਪਈ ਤਾਂ ਦੁਨੀਆ ਨੇ ਇੱਕ ਪਾਸੇ ਹੋ ਜਾਣਾ, ਲੋੜ ਪਈ ਤਾਂ ਦੁਨੀਆ ਨੇ ਇੱਕ ਪਾਸੇ ਹੋ ਜਾਣਾ, ਪਰ ਤੂੰ ਹੱਥ ਮੇਰਾ ਕਦੇ ਛੱਡੀ ਨਾ, ਪਰ ਤੂੰ ਹੱਥ ਮੇਰਾ ਕਦੇ ਛੱਡੀ ਨਾ। ਤੂੰ ਹੈਗੀ ਏ ਮੇਰੇ ਕੋਲ ਜੇਕਰ, ਤੂੰ ਹੈਗੀ ਏ ਮੇਰੇ ਕੋਲ ਜੇਕਰ, ਮੇਰੀ ਰੂਹ ਇਹ ਸੋਚ ਕੇ ਖਿੜ ਜਾਂਦੀ। ਜੇ ਲੋੜ ਪਵੇ ਤੂੰ ਮੇਰੇ ਲਈ ਦੁਨੀਆ ਮੂਹਰੇ ਵੀ ਅੜ ਜਾਂਦੀ, ਜੇ ਲੋੜ ਪਵੇ ਤੂੰ ਮੇਰੇ ਲਈ ਦੁਨੀਆ ਮੂਹਰੇ ਵੀ ਅੜ ਜਾਂਦੀ। ਬਸ ਵੇਖੀ ਜਾਵੀਂ ਤੇਰਾ ਪੁੱਤ ਬਣ ਕੇ, ਬਸ ਵੇਖੀ ਜਾਵੀਂ ਤੇਰਾ ਪੁੱਤ ਬਣ ਕੇ, ਤੇਰੇ ਸੁਪਨੇ ਪੂਰੇ ਕਰੂੰਗੀ ਮੈਂ। ਤੈਨੂੰ ਦੁਨੀਆ ਅੱਗੇ ਝੁਕਣ ਨਹੀਂ ਦੇਣਾ, ਤੈਨੂੰ ਦੁਨੀਆ ਅੱਗੇ ਝੁਕਣ ਨਹੀਂ ਦੇਣਾ, ਤੇਰੀ ਢਾਲ ਬਣ ਕੇ ਨਾਲ ਖੜੂੰਗੀ ਮੈਂ, ਤੇਰੀ ਢਾਲ ਬਣ ਕੇ ਨਾਲ ਖੜੂੰਗੀ ਮੈਂ। ਮੈਨੂੰ ਦੁਨੀਆ ਘੁੰਮਣ ਦੀ ਲੋੜ ਨਹੀਂ, ਮੈਨੂੰ ਦੁਨੀਆ ਘੁੰਮਣ ਦੀ ਲੋੜ ਨਹੀਂ, ਦੁਨੀਆ ਦਾ ਸਾਰਾ ਸਕੂਨ ਆ ਤੇਰੇ ਕੋਲ। ਮੈਨੂੰ ਦੁਨੀਆ ਘੁੰਮਣ ਦੀ ਲੋੜ ਨਹੀਂ, ਦੁਨੀਆ ਦਾ ਸਾਰਾ ਸਕੂਨ ਆ ਤੇਰੇ ਕੋਲ। ਕੀ ਸਿਫਤ ਕਰਾਂ ਤੇਰੀ ਲਫ਼ਜ਼ਾਂ ਨਾ, ਉਹ ਲਫ਼ਜ਼ ਨਹੀਂ ਨੇ ਮੇਰੇ ਕੋਲ। ਕੀ ਸਿਫਤ ਕਰਾਂ ਤੇਰੀ ਲਫ਼ਜ਼ਾਂ ਨਾ, ਉਹ ਲਫ਼ਜ਼ ਨਹੀਂ ਨੇ ਮੇਰੇ ਕੋਲ, ਉਹ ਲਫ਼ਜ਼ ਨਹੀਂ ਨੇ ਮੇਰੇ ਕੋਲ, ਉਹ ਲਫ਼ਜ਼ ਨਹੀਂ ਨੇ ਮੇਰੇ ਕੋਲ। ਧੰਨਵਾਦ।